ਹਾਂ।
ਉਹ ਕੋਠੇ ਕੋਲੋਂ ਸਾਨੂੰ ਕਿਰਾ ਆਏ ਪਤਾ ਲੱਗਾ ਵੀ ਉਹਨੇ ਅੱਗ ਲਾਈ ਹੈ ਜੀ।
ਹਾਂ ਜੀ, ਖੋਖਰ ਦੇ ਕਿਸਾਨ ਨੇ ਅੱਗ ਲਾਈ ਹੈ, ਉਹਦਾ ਸਾਨੂੰ ਪਤਾ ਲੱਗ ਗਿਆ ਦੁਪਹਿਰੇ ਇੱਕ ਵਜੇ ਲਾਈ ਆ। ਬਹੁਤ
ਕੀ ਹਾਲਾਤ ਬਣਾਤਾ ਗੰਨੇ ਦਾ, ਪੂਰਾ ਸਿਰੇ ਦਾ ਗੰਨਾ ਖੜਾ ਸੀ ਕਿਸਾਨ ਦਾ, ਜਸਵੀਰ ਸਿੰਘ ਮੇਦੇਵਾਸ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਮੇਦੇਵਾਸ ਦੇ ਕਿਸਾਨ ਜਸਵੀਰ ਸਿੰਘ ਦੇ ਖੇਤ ਦੇ ਵਿੱਚ ਖੜਿਆਂਗੇ। ਕਹਿੰਦੇ ਵੀ ਸਿਖਰ ਦੁਪਹਿਰੇ ਇੱਕ ਵਜੇ ਅੱਗ ਲਾਤੀ। ਅਜੇ ਲਵੇ ਲਿਆਓ, ਦਿਖਾਓ ਜੀ, ਮੇਰੇ ਪਿੱਛੇ ਜੋ ਖੜਾ ਗੰਨਾ ਖੜਾ ਹੈ, ਤੁਸੀਂ ਲਾ ਲਓ ਵੀ ਸਾਰਾ ਗੰਨਾ ਸੜ ਕੇ ਸਵਾਹ ਹੋ ਗਿਆ। ਲਾਓ ਅੱਗਾਂ ਯਾਰ, ਹਜੇ ਨਾਲੇ ਅਸੀਂ ਦਰਖਤ ਮਚਾਉਣੇ ਆ, ਹਰੇ ਬਾਈ ਖਤਮ ਕਰ ਰਹੇ ਹਾਂ, ਹਜੇ ਤਾਂ ਤੂੜੀਆਂ ਬਣ ਰਹੀਆਂ ਨੇ। ਇਹ ਬਾਈ ਤੂੜੀ ਕਰ ਰਹੇ ਸੀਗੇ, ਟਰਾਲੀ ਟਰੈਕਟਰ ਲੈ ਕੇ ਭੱਜੇ ਨੇ ਵਿੱਚੋਂ, ਕਿਸੇ ਨੇ ਅੱਗ ਲਾਤੀ, ਥਾਣੇ 'ਚ ਵੀ ਜਾਣਗੇ ਇਹ। ਇਹ ਟਰੈਕਟਰ ਟਰਾਲੀ ਆਪਣੀ ਜਾਨ ਬਚਾ ਕੇ ਭੱਜੇ ਨੇ, ਜਿਹੜਾ ਗੰਨਾ ਦੀ ਜੂਸ ਵਾਲਾ ਸਾਰਾ ਗੰਨਾ ਮਚਾਤਾ, ਬਿਲਕੁਲ ਸਵਾਹ ਹੋ ਗਿਆ, ਬਿਲਕੁਲ ਸੜ ਗਿਆ ਜੀ,
ਜਮੇ ਖਤਮ ਹੋ ਗਈ,
ਧਾਰ ਦਾ ਬਾਈ ਤੇਜ਼ ਅੱਗ ਦੀ ਧਰਤਾ ਜੀ,
ਹੂੰ ਅੱਗ ਥੋਥਾ ਕਰਤਾ।
ਸਾਰਾ ਥੋਥਾ ਕਰਤਾ ਜੀ।
ਦੇਖੋ ਕਿੰਨਾ ਰਸ ਦਾ ਭਰਿਆ ਹੁੰਦਾ ਹੈ।
ਵੀ ਅੱਜ ਅੱਜ
ਜੋ ਤਸਵੀਰਾਂ, ਸਾਰਾ ਗੰਨਾ ਜਿਹੜਾ ਬਿਲਕੁਲ ਸਵਾਹ ਹੋ ਗਿਆ। ਕਿਸਾਨ ਦੇ ਖੇਤ ਦੇ ਵਿੱਚ ਆਹ ਗੰਨੇ ਪਏ ਨੇ, ਗੰਨਿਆਂ ਦੀਆਂ ਪੁਲੀਆਂ ਨੇ ਇਹ ਬੰਨੀਆਂ ਹੋਈਆਂ, ਜੋ ਜੂਸ ਵਾਸਤੇ ਗੰਨਾ ਬੀਜਿਆ ਹੋਇਆ ਸੀ ਖੇਤ ਦੇ ਵਿੱਚ, ਕਿਸੇ ਹੋਰ ਕਿਸਾਨ ਨੇ ਸਿਖਰ ਦੁਪਹਿਰੇ ਅੱਗ ਲਾਤੀ। ਪਤਾ ਨਹੀਂ ਅਸੀਂ ਅੱਗ ਲਾਉਣ ਤੋਂ ਹਜੇ ਮਹੀਨਾ ਮਹੀਨਾ ਸੀ, ਡੇਢ ਡੇਢ ਮਹੀਨਾ, ਹਜੇ ਮਹੀਨਾ ਮਹੀਨਾ ਬਾਹਰ ਨਹੀਂ ਵਾਹੁਣੇ, ਐਂ ਪਏ ਰਹਿੰਦੇ ਨੇ। ਅੱਧਾ ਤਾਂ ਇਹ ਊਂ ਹੀ ਲੰਗੜ ਉੱਡ ਜਾਂਦਾ, ਉਦੋਂ ਨੂੰ ਰਹਿੰਦੀ ਕੁਛ ਨਹੀਂ ਇਹ 'ਚ। ਅੱਗ ਲਾਉਣ ਦੀ ਪਤਾ ਨਹੀਂ ਕੀ ਕਾਹਲੀ ਰਹਿੰਦੀ ਹੈ। ਦੇਖ ਲਓ ਵੀ ਕਿਸਾਨ ਦਾ ਜਿਹੜਾ ਹੈਗਾ ਵੱਡਾ ਭਾਰੀ ਨੁਕਸਾਨ ਹੈ ਜਿਹੜਾ ਅੱਗ ਨਾਲ। ਆਹ ਦੇਖੋ, ਪੁਲੀਆਂ ਸਮੇਤ ਵੱਢ ਰਹੇ ਤੇ, ਕਿਉਂਕਿ ਜੂਸ ਵਾਲਿਆਂ ਨੂੰ ਡੇਲੀ ਕੰਡਾ ਵੀ ਵਿੱਚ ਹੀ ਪਿਆ, ਜਿਹੜਾ ਡੇਲੀ ਯਾਨੀ ਕਿ ਮਿਹਨਤ ਹੈ ਜਿਹੜੀ ਉਹ ਕਿਸਾਨ ਹੈ ਇੱਥੇ ਕਰ ਰਹੇ ਸੀ। ਆ ਦੇਖੋ ਪੁਲੀਆਂ ਨੂੰ ਅੱਗ, ਆ ਦੇਖ ਸਕਦੇ ਹੋ, ਵੱਢਦੇ ਵੱਢਦੇ ਹੀ ਅੱਗ ਹੈ ਜਿਹੜੀ ਇਹ ਲਾਤੀ। ਆ ਦੇਖੋ ਇੱਧਰ ਨਿਗਾਹ ਮਾਰੋ ਜੀ, ਜਿਹੜਾ ਕਿਸਾਨ ਦਾ ਜੇ ਕਹਿ ਦਈਏ ਵੱਡਾ ਭਾਰੀ ਨੁਕਸਾਨ ਹੈ ਜਿਹੜਾ। ਗੱਲਬਾਤ ਵੀ ਕਰਦੇ ਆ, ਆਜੋ ਬਾਈ ਉਰੇ ਆਜੋ। ਆ ਦੇਖੋ ਜੀ, ਇਸ ਤਰ੍ਹਾਂ ਜਿਹੜਾ ਨੁਕਸਾਨ ਹੈ ਭਾਰੀ ਕਿਸਾਨ ਦਾ ਇੱਥੇ ਹੋਇਆ ਜੀ। ਪਿੰਡ ਮੇਦੇਵਾਸ ਦਾ ਕਿਸਾਨ ਹੈ ਜਿਹੜਾ, ਜਿਹਦਾ ਇਹ ਗੰਨਾ ਹੈ। ਆ ਦੇਖੋ ਖੜਾ ਗੰਨਾ, ਆਪਾਂ ਨੂੰ ਪਤਾ ਜੂਸ ਦੇ ਉੱਤੇ ਬਹੁਤ ਮਹਿੰਗਾ ਗੰਨਾ ਇਹ ਜਿਹੜਾ ਵਿਕਦਾ। ਆ ਦੇਖੋ ਕੀ ਹਾਲਾਤ ਬਣਾਤਾ ਗੰਨੇ ਦਾ। ਇਸ ਤਰ੍ਹਾਂ ਦੇ ਨਾਲ ਵੱਡਾ ਨੁਕਸਾਨ ਹੈ ਜਿਹੜਾ ਕਿਸਾਨ ਦਾ ਹੋ ਗਿਆ। ਆ ਦੇਖੋ ਗੰਨਾ, ਦੇਖੋ ਪੂਰਾ ਟੌਪ ਦਾ ਗੰਨਾ ਜਿਹੜਾ ਖੜਾ ਸੀਗਾ ਖੇਤ ਦੇ ਵਿੱਚ, ਪੂਰਾ ਸਿਰੇ ਦਾ ਗੰਨਾ ਖੜਾ ਸੀ ਕਿਸਾਨ ਦਾ, ਜਸਵੀਰ ਸਿੰਘ ਮੇਦੇਵਾਸ।
ਤੂੜੀ ਜੋ ਤੂੜੀ ਵਾਲਾ ਕਹਿੰਦਾ ਮੈਂ ਚੱਜ ਕਰਨੀ ਸੀ ਜੀ,
ਫਿਰ ਅੱਗ ਦੇਖ ਸਕਦੇ ਹੋ ਵੀ ਅੱਗ ਕਿਵੇਂ।
ਕਿਉਂਕਿ ਤੂੜੀ ਦਾ ਰੇਟ ਨਹੀਂ ਜੀ ਐਤਕੀ, ਤਾਂ ਕਰਕੇ ਉਹਨੇ ਤੇ ਅੱਗ ਲਾਤੀ ਜੀ।
ਅੱਛਾ, ਤੁਸੀਂ ਆ ਵਿੱਚ ਪਾਣੀ ਛੱਡ ਕੇ ਬਚਾਉਣ ਦੀ ਕੋਸ਼ਿਸ਼ ਕਰੀ। ਬਾਈ ਜੀ, ਕੋਈ ਪਤਾ ਲੱਗਿਆ ਵੀ ਅੱਗ ਕਿਵੇਂ ਲੱਗੀ ਆ ਇਹ?
ਹਾਂ ਜੀ, ਖੋਖਰ ਦੇ ਕਿਸਾਨ ਨੇ ਅੱਗ ਲਾਈ ਹੈ, ਉਹਦਾ ਸਾਨੂੰ ਪਤਾ ਲੱਗ ਗਿਆ ਦੁਪਹਿਰੇ ਇੱਕ ਵਜੇ ਲਾਈ ਆ। ਬਹੁਤ ਤੇਜ਼ ਹਵਾ ਚੱਲ ਰਹੀ ਸੀ। ਦਸ ਕਿੱਲੇ ਸਾਡੇ ਤੂੜੀ ਦੇ ਲਾਂਗੜ ਤੀ, ਅਸੀਂ ਤੂੜੀ ਕਰਨ ਲੈ ਰਹੇ ਸੀ, ਟਰੈਕਟਰ ਮਸ਼ੀਨ ਭਜਾ ਕੇ ਕੱਢੀ ਹੈ। ਐਨੇ ਆ ਗੰਨਾ ਕੱਢਣ ਲੈ ਰਹੀ ਤੀ, ਆ ਗੰਨੇ 'ਚ ਅੱਗ ਪੈ ਗਈ।
ਗਏ ਨਹੀਂ ਤੁਸੀਂ ਕਿਸਾਨ ਕੋਲੇ?
ਗਏ ਆ ਜੀ, ਉਹ ਹਲੇ ਮੰਨ ਨਹੀਂ ਰਿਹਾ। ਫਿਰ ਹੁਣ ਥਾਣੇ ਰਿਪੋਰਟ ਕਰਾਂਗੇ, ਫਿਰ ਦੇਖਦੇ ਹਾਂ ਕੀ ਬਣਦਾ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਜੇ ਕਹਿ ਦਈਏ?
ਦਸ ਗਿਆਰਾਂ ਕਿੱਲੇ ਤਾਂ ਜੀ ਸਾਡੇ ਲਾਂਗੜ ਦੇ ਦੀ ਤੂੜੀ ਦੇ ਤੇ ਡੇਢ ਦੋ ਕਿੱਲੇ ਦੇ ਗੰਨੇ ਦੇ ਸੀਗੇ।
ਹਾਂ,
ਢਾਈ ਤਿੰਨ ਲੱਖ ਦਾ ਤਾਂ ਗੰਨੇ ਦਾ ਨੁਕਸਾਨ ਹੈ।
ਅੱਛਾ,
ਬਾਕੀ ਦਸ ਗਿਆਰਾਂ ਕਿੱਲੇ ਤੂੜੀ ਦੇ ਖਰਾਬ ਹੀ ਗਏ ਨੇ ਸਾਡੇ ਤਾਂ, ਅੱਗ ਲੱਗ ਗਈ ਜਦੋਂ। ਅਸੀਂ ਤਾਂ ਹੁਣ ਆਪਦੀ ਕਰਨ ਲੱਗੇ ਦੀ।
ਦੇਖ ਸਕਦੇ ਹਾਂ। ਕਿਉਂ ਬਾਈ ਜੀ, ਹੋ ਗਿਆ ਨੁਕਸਾਨ?
ਹਾਂਜੀ, ਬਹੁਤ ਜ਼ਿਆਦਾ ਹੋਇਆ ਜੀ ਸਾਡਾ ਨੁਕਸਾਨ ਤਾਂ ਜੀ।
ਨਾ ਇਹ ਅੱਗ ਕਿਉਂ ਕਿਸਾਨ ਲਾ ਰਹੇ ਨੇ ਇੰਨੀ ਜਲਦੀ, ਕੀ ਹੋਇਆਗਾ ਇਹ?
ਇਹ ਇਹ ਤੂੜੀ ਵਾਲੇ ਤੁਹਾਨੂੰ ਵੀ ਤੂੜੀ ਵਾਲੀ ਮਿਲ ਨਹੀਂ ਰਹੀ ਸੀ ਜੀ, ਤੇ ਉਹਦੀ ਹਲੇ ਤੂੜੀ ਖੜੀ ਸੀ ਜੀ।
ਹਾਂ,
ਦੁਪਹਿਰੇ ਇੱਕ ਵਜੇ ਆ ਕੇ ਕਹਿੰਦਾ ਮੈਂ ਨਰਮਾ ਬੀਜਣਾ, ਉਹਨੇ ਆ ਕੇ ਤੇ ਅੱਗ ਲਾਤੀ ਜੀ ਨਾਲ ਦੀ ਨਾਲ।
ਖਾਲੀ ਪਾਉਣ ਨਹੀਂ ਦਿੱਤੀ, ਇੰਨੀ ਛੇਤੀ ਉਹ ਕੱਢੀ ਹੱਥੋਂ ਹੀ।
ਅੱਛਾ, ਅੱਗ ਤੇਜ਼ੀ ਨਾਲ ਆਈ ਹੈ।
ਬਹੁਤ ਤੇਜ਼ੀ ਨਾਲ ਇਹ ਮੂੰਹ ਨੂੰ ਝਲਕ ਵੀ ਪਈ ਹੈ ਜੀ ਅੱਗ ਦੀ ਪੂਰੀ।
ਅੱਛਾ, ਭਜਾ ਕੀ ਕੱਢੇ ਫਿਰ ਸਾਧਨ?
ਭਜਾ ਕੇ ਕੱਢਿਆ ਜੀ ਸਾਧਨ ਸਾਰਾ।
ਜੀ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ ਜੀ ਜਿਹਨੇ ਨਾਲ। ਹਾਂ ਜੀ,
ਆ ਦੇਖੋ, ਇਸ ਤਰ੍ਹਾਂ ਵੀ ਗੰਨੇ ਦਾ ਜਿਹੜਾ ਹੈਗਾ, ਇਹ ਤਾਂ ਰਸ ਵਾਲਾ ਗੰਨਾ, ਵਧੀਆ ਮੋਟਾ ਗੰਨਾ ਸੀਗਾ। ਆ ਦੇਖੋ, ਇਸ ਤਰ੍ਹਾਂ ਸਾਰਾ ਗੰਨਾ ਜਿਹੜਾ ਮੱਚ ਕੇ ਹੁਣ ਇਹ ਕੋਈ ਕੰਮ ਨਹੀਂ ਆਉਣਾ, ਯਾਨੀ ਕਿ ਦੋ ਢਾਈ ਲੱਖ ਰੁਪਏ ਦਾ ਨੁਕਸਾਨ ਦੱਸਦਾ ਕਿਸਾਨ ਵੱਲੋਂ ਜੋ ਦੱਸਿਆ ਗਿਆ ਹੈ, ਤੇ ਬਾਰਾਂ ਸੌ ਰੁਪਏ ਕੁਇੰਟਲ ਹੈ। ਇਹਦਾ ਮਤਲਬ ਹੈ ਇੱਕ ਪੁਲੀਆਂ ਜਾਂ ਹੋ ਜਾਂਦੀਆਂ ਨੇ ਕੁਇੰਟਲ 'ਚ, ਤਿੰਨ ਪੁਲੀਆਂ ਕੁਇੰਟਲ 'ਚ ਹੋ ਜਾਂਦੀਆਂ ਨੇ। ਤੁਹਾਨੂੰ ਪੁਲੀਆਂ ਵੀ ਦਿਖਾਉਂਦੇ ਆ। ਇਹ ਕੀ ਨਾਮ ਹੈ ਕਿਸਾਨ ਦਾ?
ਤੇ ਜਸਵੀਰ ਸਿੰਘ ਪ੍ਰਧਾਨ।
ਜਸਵੀਰ ਸਿੰਘ ਮੇਦੇਵਾਸ, ਸ਼ਾਇਦ ਕਿਸਾਨ ਯੂਨੀਅਨ 'ਚ ਹੀ ਨੇ। ਕਿਸਾਨ ਯੂਨੀਅਨ ਦੇ ਪ੍ਰਧਾਨ ਜਸਵੀਰ ਸਿੰਘ ਮੇਦੇਵਾਸ ਦਾ ਜਿਹੜਾ ਗੰਨਾ ਹੈ ਉਹ ਸੜ ਕੇ ਸਵਾਹ ਹੋ ਗਿਆ ਅੱਗ ਨਾਲ। ਇਹਨਾਂ ਦੇ ਦੱਸਣ ਮੁਤਾਬਕ ਅੱਗ ਲਾਈ ਗਈ ਹੈ, ਪਿੱਛੋਂ ਲੱਗੀ ਹੈ, ਪਿੱਛੋਂ ਕਿਸੇ ਨੇ ਕਹਿੰਦੇ ਵੀ ਕੋਈ ਨਰਮਾ ਕਹਿੰਦਾ ਕੋਈ ਕਿਵੇਂ ਵੀ ਪਿੱਛੋਂ ਜਿਹੜਾ ਅੱਗ ਲੱਗ ਕੇ ਆਈ ਹੈਗੀ। ਆ ਦੇਖੋ, ਇਸ ਤਰ੍ਹਾਂ ਦੇ ਨਾਲ ਆ ਦੇਖੋ ਸਾਰਾ ਗੰਨਾ ਜਿਹੜਾ ਵਿੱਚ ਪਾਣੀ ਖੜਾ, ਤੁਹਾਨੂੰ ਫਿਰ ਕੇ ਦਿਖਾ ਨਹੀਂ ਸਕਦੇ। ਆ ਦੇਖੋ, ਸਾਰਾ ਗੰਨਾ ਜਿਹੜਾ ਤਬਾਹ ਹੋ ਗਿਆ, ਸਾਰਾ ਗੰਨਾ ਜਿਹੜਾ ਸੜ ਗਿਆ। ਅੱਗ ਲੱਗਣ ਦੀ ਕਾਹਲੀ, ਹਜੇ ਤਾਂ ਤੂੜੀਆਂ ਬਣ ਰਹੀਆਂ ਨੇ, ਹਜੇ ਤਾਂ ਕੁਝ ਨਹੀਂ ਹੋਇਆ।
ਦਸ ਕਿੱਲਿਆਂ ਦੀ ਮੱਛੀ ਤੂੜੀ ਆ ਉਹਦੇ ਨਾਲ ਹੀ ਸੀ ਇਹਦੇ।
ਆ ਦਸ ਕਿੱਲੇ। ਇਸ ਤਰ੍ਹਾਂ ਅੱਗ ਨੇ ਇੱਕ ਕਿਸਾਨ ਦਾ ਜੋ ਹੈ ਭਾਰੀ ਨੁਕਸਾਨ ਹੈ ਜਿਹੜਾ ਕੀਤਾ ਹੈਗਾ। ਗੱਲਬਾਤ ਕਰਦੇ ਹਾਂ ਵੀ ਕਿੰਨਾ ਕੁ ਨੁਕਸਾਨ ਹੋਇਆਗਾ। ਜਿਹੜੀ ਅੱਗ ਲਾਉਣ ਦੀ ਸਾਨੂੰ ਬਹੁਤ ਜਲਦੀ ਕਾਹਲੀ ਰਹਿੰਦੀ ਆ, ਹਜੇ ਤਾਂ ਤੂੜੀਆਂ ਬਣ ਰਹੀਆਂ ਨੇ, ਤੂੜੀ ਵਾਲੀਆਂ ਮਸ਼ੀਨਾਂ ਚੱਲ ਰਹੀਆਂ ਨੇ। ਅਸੀਂ ਪਤਾ ਨਹੀਂ ਆਪਦੀ ਸਿਹਤ ਦਾ, ਆਪਦੇ ਉਸ ਦਾ ਕਿਉਂ ਦੁਸ਼ਮਣ ਬਣਿਆ ਸੀ ਪੰਜਾਬ ਦੇ। ਪੰਜਾਬ ਦੇ ਦੁਸ਼ਮਣ ਅਸੀਂ ਆਪ ਬਣਿਆਂਗੇ। ਆ ਦੇਖੋ, ਖੜੇ ਗੰਨੇ ਨੂੰ ਅੱਗ ਹੈ ਜਿਹੜੀ ਪੈਗੀ, ਕਈ ਕਿਲੋਮੀਟਰ ਤੱਕ ਅੱਗੇ ਲੰਘ ਗਈ ਅੱਗ, ਦਰਖਤਾਂ ਨੂੰ ਫੂਕਦੀ ਹੋਈ, ਕਿਉਂਕਿ ਹਵਾਵਾਂ ਤੇਜ਼ ਨੇ। ਸਾਨੂੰ ਅੱਗ ਲਾਉਣ ਦੀ ਕਾਹਲੀ ਵੀ ਕਿਉਂ ਪਈ ਹੈਗੀ? ਇਹ ਇਹ ਕੀ ਕਾਰਨ ਹੈਗਾ ਇਹ? ਆ ਦੇਖੋ, ਗੰਨਾ ਪੂਰਾ ਯਾਨੀ ਕਿ ਬਣਿਆ ਹੋਇਆ ਸੀ, ਅੱਗੇ ਜੂਸ ਨੂੰ ਜਾਂਦਾ ਰੇਹੜੀਆਂ ਨੂੰ। ਹੋਰ ਕਿਸਾਨ ਨੇ ਖੇਤ ਦੇ ਵਿੱਚ ਜੇ ਇੱਕ ਏਕੜ ਗੰਨੇ ਦਾ ਜਿਹੜਾ ਹੈਗਾ ਏਕੜ ਤੋਂ ਉੱਪਰੇ ਹੋਊ, ਜਿਹੜਾ ਮੱਚ ਕੇ ਸਵਾਹ ਹੋ ਗਿਆ, ਖਰਾਬ ਹੋ ਗਿਆ। ਆਹ ਦੇਖ ਸਕਦੇ ਹੋ ਤਸਵੀਰਾਂ, ਆਹ ਦੇਖ ਸਕਦੇ ਹੋ ਇਸ ਤਰ੍ਹਾਂ ਨੁਕਸਾਨ ਹੈ ਜਿਹੜਾ ਕਿਸਾਨ ਦਾ। ਕਿਸੇ ਨੇ ਅੱਗ ਲਾਤੀ ਸਿਖਰ ਦੁਪਹਿਰੇ। ਨਾ ਅੱਗਾਂ ਲਾਓ ਯਾਰ, ਅੱਗੇ ਅੱਗ ਅਸੀਂ ਕੁਛ ਨਹੀਂ ਛੱਡਿਆ। ਦਰਖਤ ਜਿਹੜੇ ਸੜਕਾਂ ਤੇ ਨੇ ਦੇਖਿਓ, ਅਸੀਂ ਸਾਰੇ ਫੂਕ ਦਾਂਗੇ ਹੁਣ, ਨਾਲ ਪੰਛੀ ਵੀ ਮਰਨਗੇ।
ਅਸੀਂ ਪਹਿਲਾਂ ਹੀ ਟੁੱਟ ਚੁੱਕੇ ਹਾਂ, ਇੱਕ ਝੋਨੇ ਤੇ ਕਣਕ ਨਾਲੇ ਰਹਿ ਗਏ। ਜੇ ਕੋਈ ਵੱਖਰੀ ਫਸਲ ਬੀਜੀ ਤੀ ਤਾਂ ਦੇਖ ਸਕਦੇ ਹੋ ਇਸ ਤਰ੍ਹਾਂ ਨੁਕਸਾਨ ਹੋ ਗਿਆ ਜਾਂ ਕਰਤਾ ਕਹਿ ਲਓ ਅੱਗ ਲਾ ਕੇ। ਸਿਖਰ ਦੁਪਹਿਰੇ ਪੁੱਛਦੇ ਹਾਂ ਵੀ ਅੱਗ ਲਾਈ ਗਈ ਹੈ, ਇਹ ਕੋਈ ਪਤਾ ਲੱਗਿਆ ਅੱਗ ਬਾਰੇ ਵੀ ਕਿਸੇ ਨੇ ਲਾਈ ਹੈ ਕਿ ਕਿਵੇਂ ਹੈ? ਅਸੀਂ ਕਦੋਂ ਸੁਧਰਾਂਗੇ ਯਾਰ, ਕਿੱਧਰ ਨੂੰ ਪੰਜਾਬ ਜਾ ਰਿਹਾ ਹੈ? ਪੰਜਾਬ ਦੇ ਹਾਲਾਤ, ਪਹਿਲਾਂ ਪਾਣੀ ਦੇ ਹਾਲਾਤ ਦੇਖ ਲਓ ਵੀ ਪਾਣੀ ਜਿਹੜਾ ਹੈਗਾ ਧਰਤੀ 'ਚ ਕਿੰਨਾ ਗੰਦਾ ਪਾਣੀ ਡਿੱਗ ਰਿਹਾ, ਕਿਤੇ ਲੁਧਿਆਣੇ ਪੈਂਦਾ ਇਕੱਠ ਹੁੰਦਾ, ਕਦੇ ਕਿਤੇ ਹੁੰਦਾ। ਫਿਰ ਅਸੀਂ ਅੱਗਾਂ ਲਾ ਲਾ ਫਸਲਾਂ ਤਬਾਹ ਕਰ ਰਹੇ ਹਾਂ, ਪਸ਼ੂ ਪੰਛੀਆਂ ਦੇ ਦੁਸ਼ਮਣ ਬਣੇ ਹੋਏ ਹਾਂ ਅਸੀਂ। ਆਹ ਦੇਖੋ ਜੀ, ਸਿਰਫ ਇੱਕ ਡੰਡਿਆਂ ਵਾਂਗੂ ਖੜੇ ਰਹਿ ਗਏ ਸਾਰਾ। ਹੁਣ ਇਹ ਤਾਂ ਨਹੀਂ ਕੋਈ ਕੰਮ ਆਉਂਦਾ ਬਾਈ।
ਨਾ ਜੀ, ਹੁਣ ਕੋਈ ਕੰਮ ਨਹੀਂ ਆਉਣਾ ਜੀ।
ਅੱਛਾ, ਇਹ ਤਾਂ ਸਾਰਾ ਰਸ ਹੈ ਜਿਹੜਾ ਇਹਦਾ ਮੁੜ ਜੂ
ਹਾਂ ਜੀ,
ਨਾ ਹਰਾ ਹੋਣਾ।
ਬੀਜਣਾ ਦੀ ਅਸੀਂ
ਇਹ ਕੀ ਰੇਟ ਵਿਕਦਾ ਸੀ ਕਿਲੋ?
ਹੈ
ਬਾਰਾਂ ਸੌ ਰੁਪਏ, ਬਾਰਾਂ ਰੁਪਏ ਕਿਲੋ, ਬਾਰਾਂ ਸੌ ਰੁਪਏ ਕੁਇੰਟਲ ਵੱਢ ਕੇ ਤੁਸੀਂ ਦਿੰਦੇ ਸੀ।
ਬਾਰਾਂ ਰੁਪਏ ਕਿਲੋ ਵਿਕਦਾ ਸੀ। ਹਾਂ ਜੀ, ਹਾਂ ਜੀ, ਹਾਂ ਜੀ, ਵੱਢ ਕੇ ਅਸੀਂ ਜਾਂਦੇ ਲੈ, ਇਸ ਤਾਂ ਬੀਜਣਾ ਸੀ, ਬੀ ਵਾਸਤੇ ਰੱਖਿਆ ਹੋਇਆ ਜੀ ਸਪੈਸ਼ਲ ਇਹ।
ਅੱਛਾ, ਵੀਹ ਖਾਤਰ ਰੱਖਿਆ ਤੀ।
ਹਾਂ, ਚਾਰ ਪੰਜ ਕਿੱਲੇ ਬੀਜਣੇ ਸੀ ਜੀ ਅਸੀਂ ਨੇ ਹੁਣ।
ਅੱਛਾ
ਹਾਂ ਜੀ, ਆਏ ਸਾਲ ਅਸੀਂ ਬਾਰਾਂ ਤੇਰਾਂ ਕਿੱਲੇ ਗੰਨੇ ਦੇ ਹੁੰਦੇ ਹੁੰਦੇ ਨਹੀਂ ਆਏ ਸਾਲ ਸਾਡੇ।
ਠੀਕ ਹੈ।
ਹਾਂ ਜੀ,
ਤੇ ਆ ਦੇਖ ਸਕਦੇ ਹੋ ਵੀ ਕੀ ਹੋਇਆ ਯਾਰ, ਸਾਨੂੰ ਕੀ ਕਾਹਲ ਪਈ ਹੈ। ਨਰਮਾ ਤਾਂ ਉਹਦੇ ਵਿੱਚ ਵੀ ਹੋ ਜਾਂਦਾ ਹੈ ਨਾ, ਜਦੋਂ ਤੂੜੀ ਵਾਲੀ ਹੋ ਗਈ ਨਰਮਾ, ਤੂੜੀ ਆਪਾਂ ਨੇ ਕਰ ਲਈ, ਨਰਮਾ ਤਾਂ ਹੋ ਜਾਂਦਾ ਹੈ।
ਹਾਂ ਜੀ, ਹੋ ਜਾ ਤੂੜੀ ਕੀਤੀ ਨਹੀਂ ਸੀ ਹਲੇ ਜੀ ਉਹਦੀ,
ਹੂੰ, ਤੂੜੀ ਤਾਂ ਹੋ ਜਾਂਦੀ ਜੇ ਕਰਨੀ ਹੁੰਦੀ, ਜਾਂ ਕਰਨੀ ਨਹੀਂ ਹੋਣੀ ਉਹਨੇ।
ਕਰਨੀ ਸੀ ਅੱਜ ਤੇ ਅੱਜ ਤੂੜੀ ਜੀ, ਤੂੜੀ ਵਾਲਾ ਕਹਿੰਦਾ ਮੈਂ ਤੇ ਅੱਜ ਕਰਨੀ ਸੀ ਜੀ,
ਫਿਰ ਅੱਗ ਦੇਖ ਸਕਦੇ ਹੋ ਵੀ ਅੱਗ ਕਿਵੇਂ।
ਕਿਉਂਕਿ ਤੂੜੀ ਦਾ ਰੇਟ ਨਹੀਂ ਜੀ ਐਤਕੀ, ਤਾਂ ਕਰਕੇ ਉਹਨੇ ਤੇ ਅੱਗ ਲਾਤੀ ਜੀ।
ਅੱਛਾ, ਤੁਸੀਂ ਆ ਵਿੱਚ ਪਾਣੀ ਛੱਡ ਕੇ ਬਚਾਉਣ ਦੀ ਕੋਸ਼ਿਸ਼ ਕਰੀ, ਫਿਰ ਲਾਈਟ ਇਹਦਾ ਉੱਪਰ ਲੰਘ ਗਈ ਕਿ ਅੱਗ ਅੱਗ ਉੱਪਰ ਲੰਘ ਗਈ, ਜਿਹਦੇ ਕਾਰਨ ਆ ਦੇਖ ਸਕਦੇ ਹੋ ਵੀ ਗੰਨਾ ਜਿਹੜਾ ਸਾਰਾ ਨੁਕਸਾਨ ਹੈ ਜਿਹੜਾ ਤਬਾਹ ਹੋ ਗਿਆ ਬਿਲਕੁਲ।
ਇਹ ਤਾਂ ਬਿਜਲੀ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ ਜੀ, ਜਿਹਨੇ ਨਾਲ ਦੇ ਨਾਲ ਜਦੋਂ ਫੋਨ ਕੀਤਾ, ਨਾਲ ਦੇ ਨਾਲ ਉਹਨਾਂ ਨੇ ਛੱਡਤੀ ਜੀ ਲਾਈਟ। ਜੇ ਲਾਈਟ ਨਾ ਛੱਡਦੇ ਫਿਰ ਉਹ ਸਾਡਾ ਥੱਲਾ ਗੰਨਾ ਵੀ ਮੱਚ ਸਕਦਾ ਸੀ, ਫਿਰ ਵੀ ਡੇਢ ਦੋ ਕਿੱਲੇ ਸਾਡੇ ਰਹਿ ਗਏ ਬਚਤ ਜੀ।
ਠੀਕ ਹੈ, ਬਚਤ ਰਹਿ ਗਏ।
ਹਾਂ ਜੀ,
ਆ ਦੇਖੋ ਇਸ ਤਰ੍ਹਾਂ ਵੀ ਗੰਨੇ ਦਾ ਜਿਹੜਾ ਹੈਗਾ, ਇਹ ਤਾਂ ਰਸ ਵਾਲਾ ਗੰਨਾ, ਵਧੀਆ ਮੋਟਾ ਗੰਨਾ ਸੀਗਾ। ਆ ਦੇਖੋ ਇਸ ਤਰ੍ਹਾਂ ਸਾਰਾ ਗੰਨਾ ਜਿਹੜਾ ਮੱਚ ਕੇ, ਹੁਣ ਇਹ ਕੋਈ ਕੰਮ ਨਹੀਂ ਆਉਣਾ, ਯਾਨੀ ਕਿ ਦੋ ਢਾਈ ਲੱਖ ਰੁਪਏ ਦਾ ਨੁਕਸਾਨ ਦੱਸਦਾ ਕਿਸਾਨ ਵੱਲੋਂ ਜੋ ਦੱਸਿਆ ਗਿਆ ਹੈ, ਤੇ ਬਾਰਾਂ ਸੌ ਰੁਪਏ ਕੁਇੰਟਲ ਹੈ। ਇਹਦਾ ਮਤਲਬ ਹੈ ਕੈਕ ਪੁਲੀਆਂ ਜਾਂ ਹੋ ਜਾਂਦੀਆਂ ਨੇ ਕੁਇੰਟਲ 'ਚ, ਤਿੰਨ ਪੁਲੀਆਂ ਕੁਇੰਟਲ 'ਚ ਹੋ ਜਾਂਦੀਆਂ ਨੇ। ਤੁਹਾਨੂੰ ਪੁਲੀਆਂ ਵੀ ਦਿਖਾਉਂਦੇ ਆ ਵੀ ਇਸ ਤਰ੍ਹਾਂ ਦੇ ਨਾਲ ਜਿਹੜਾ ਇਹ ਕੀ ਨਾਮ ਹੈ ਕਿਸਾਨ ਦਾ?
ਤੇ ਜਸਵੀਰ ਸਿੰਘ ਪ੍ਰਧਾਨ।
ਜਸਵੀਰ ਸਿੰਘ ਮੇਦੇਵਾਸ, ਸ਼ਾਇਦ ਕਿਸਾਨ ਯੂਨੀਅਨ 'ਚ ਹੀ ਨੇ। ਕਿਸਾਨ ਯੂਨੀਅਨ ਦੇ ਪ੍ਰਧਾਨ ਜਸਵੀਰ ਸਿੰਘ ਮੇਦੇਵਾਸ ਦਾ ਜਿਹੜਾ ਗੰਨਾ ਹੈ ਉਹ ਸੜ ਕੇ ਸਵਾਹ ਹੋ ਗਿਆ ਅੱਗ ਨਾਲ। ਇਹਨਾਂ ਦੇ ਦੱਸਣ ਮੁਤਾਬਕ ਅੱਗ ਲਾਈ ਗਈ ਹੈ, ਪਿੱਛੋਂ ਲੱਗੀ ਹੈ, ਪਿੱਛੋਂ ਕਿਸੇ ਨੇ ਕਹਿੰਦੇ ਵੀ ਕੋਈ ਨਰਮਾ ਕਹਿੰਦਾ ਕੋਈ ਕਿਵੇਂ ਵੀ ਪਿੱਛੋਂ ਜਿਹੜਾ ਅੱਗ ਲੱਗ ਕੇ ਆਈ ਹੈਗੀ। ਆ ਦੇਖੋ ਇਸ ਤਰ੍ਹਾਂ ਦੇ ਨਾਲ, ਆ ਦੇਖੋ ਸਾਰਾ ਗੰਨਾ ਜਿਹੜਾ ਵਿੱਚ ਪਾਣੀ ਖੜਾ, ਤੁਹਾਨੂੰ ਫਿਰ ਕੇ ਦਿਖਾ ਨਹੀਂ ਸਕਦੇ। ਆ ਦੇਖੋ ਸਾਰਾ ਗੰਨਾ ਜਿਹੜਾ ਤਬਾਹ ਹੋ ਗਿਆ, ਸਾਰਾ ਗੰਨਾ ਜਿਹੜਾ ਸੜ ਗਿਆ। ਅੱਗ ਲੱਗਣ ਦੀ ਕਾਹਲੀ, ਹਜੇ ਤਾਂ ਤੂੜੀਆਂ ਬਣ ਰਹੀਆਂ ਨੇ, ਹਜੇ ਤਾਂ ਕੁਝ ਨਹੀਂ ਹੋਇਆ।
ਆ ਦਸ ਕਿੱਲਿਆਂ ਦੀ ਤੂੜੀ ਮੱਚ ਗਈ ਆ ਥੱਲੇ, ਆ ਨਾਲੇ ਆ ਥੱਲੜੇ ਪਾਸੇ ਸਾਰੀ ਦਸ ਕਿੱਲਿਆਂ ਦੀ, ਕਹਿੰਦੇ ਵੀ ਸਾਢੇ ਦਸ ਕਿੱਲਿਆਂ ਦੀ ਤੂੜੀ ਮੱਚ ਗਈ ਆ। ਦੇਖੋ ਅੱਗੇ ਤੱਕ ਤੁਹਾਨੂੰ ਸਾਰਾ ਸਮਝੇ ਲਓ ਤੁਸੀਂ, ਸਾਰਾ ਗੰਨਾ ਜਿਹੜਾ ਸੜ ਕੇ ਸਵਾਹ ਹੋ ਗਿਆ। ਤਿੰਨ ਪੁਲੀਆਂ ਚ ਕਾਊਂਟਰ ਹੋ ਜਾਂਦਾ ਕਹਿੰਦੇ, ਯਾਨੀ ਕਿ ਤੀਹ ਪੈਂਤੀ ਕਿਲੋ ਦੀ ਇੱਕ ਪੁਲੀ ਹੁੰਦੀ ਹੈ, ਬਾਰਾਂ ਸੌ ਦੀਆਂ ਤਿੰਨ ਪੁਲੀਆਂ ਨੇ, ਚਾਰ ਸੌ ਦੀ ਇੱਕ ਪੁਲੀ ਹੈ। ਦੇਖ ਲਓ ਵੀ ਹਜ਼ਾਰਾਂ ਪੁਲੀ ਹੈ ਜਿਹੜੀ ਸੜ ਕੇ ਸਵਾਹ ਹੋ ਗਈ ਗੰਨੇ ਦੀ। ਤੇ ਇਸ ਤਰ੍ਹਾਂ ਪੁਲੀਆਂ ਬੰਨੀਆਂ ਹੋਈਆਂ ਨੇ ਜੀ। ਪਾਣੀ ਵੀ ਛਿੜਕਿਆ, ਬਾਲਟੀਆਂ 'ਚ ਚੱਕਿਆ ਇਹਨਾਂ ਨੇ। ਆ ਦੇਖੋ ਪਾਣੀ, ਯਾਨੀ ਕਿ ਪਾਣੀ ਛੱਡਿਆ ਵੀ ਮੋਟਰ ਛਡਾ ਕੇ। ਚਲੋ ਕਹਿੰਦੇ ਵੀ ਬਿਜਲੀ ਬੋਰਡ ਦਾ ਵੀ ਧੰਨਵਾਦ ਆ। ਦੇਖੋ ਆਹ ਪੁਲੀ ਆ, ਪੁਲੀਆਂ ਦੇਖੋ ਵਿੱਚ ਪੁਲੀਆਂ ਨੂੰ ਵੀ ਅੱਗ ਲੱਗ ਗਈ। ਆਹ ਦੇਖ ਲਓ, ਇਹ ਤਿੰਨ ਪੁਲੀਆਂ ਇੱਕ ਕਾਊਂਟਰ ਹੋ ਜਾਂਦੀਆਂ, ਯਾਨੀ ਕਿ ਇੱਕ ਪੁਲੀ ਚਾਰ ਸੌ ਦੀ ਹੈ ਜਿਹੜੀ ਵਿਕਦੀ ਹੈ ਕਿਸਾਨ ਦੀ। ਸਾਰੀਆਂ ਪੁਲੀਆਂ ਵੀ ਵਿੱਚੇ ਸੜ ਕੇ ਜਿਹੜੀਆਂ ਸਵਾਹ ਹੋ ਗਈਆਂ। ਤੇ ਜਿਹੜੇ ਜੂਸ ਵਾਲੇ ਤੇ ਖੇਤ 'ਚ ਹੀ ਲੈ ਜਾਂਦੇ ਤੇ ਬਾਈ, ਆਹ ਦੇਖ ਸਕਦੇ ਹੋ ਖੇਤ 'ਚ ਹੀ ਤੋਲ ਕੇ ਸੀ ਜਿਹੜਾ ਦਿੰਦੇ ਸੀਗੇ ਜੂਸ ਵਾਲਿਆਂ ਨੂੰ। ਪਰ ਅੱਗ ਨੇ ਜਿਹੜਾ ਕਿਸਾਨ ਦਾ ਦਸ ਬਾਰਾਂ ਕਿੱਲੇ ਕਹਿੰਦੇ ਵੀ ਅਸੀਂ ਆਏ ਸਾਲ ਲਾਉਂਦੇ ਹਾਂ, ਖੇਤ 'ਚ ਕੰਡਾ ਰੱਖਿਆ ਹੋਇਆ ਸੀ, ਪਰ ਅੱਗ ਨੇ ਜਿਹੜਾ ਨੁਕਸਾਨ ਹੈ ਉਹ ਕਰਤਾ ਹੈ ਜੀ।
ਉਹ ਜਿਹੜਾ ਕੋਠਾ ਜੀ, ਉਹ ਕੋਠੇ ਕੋਲੋਂ ਸਾਨੂੰ ਕਿਰਾ ਐ ਪਤਾ ਲੱਗਿਆ ਵੀ ਉਹਨੇ ਅੱਗ ਲਾਈ ਹੈ ਜੀ।
ਹਾਂ, ਅੱਛਾ,
ਬਸ ਪੰਜ ਚਾਰ ਮਿੰਟਾਂ 'ਚ ਆ ਗਈ ਜੀ ਇੱਥੇ।
ਦੇਖੋ ਵੀ ਕਿੰਨਾ ਉੱਚਾ ਹੈ, ਦਸ ਫੁੱਟ ਹੋਊਗਾ, ਉੱਪਰ ਵੀ ਚੜ ਗਈ, ਉੱਪਰ ਸਾਰਾ ਗੰਨਾ ਮੱਚ ਗਿਆ।
ਅੱਗ ਲਾਉਂਦੇ
ਤੇ ਅੱਗ ਬਹੁਤ ਤੇਜ਼ ਆਈ ਹੈ ਜੀ।
ਉਹ ਥੱਲੜੇ ਵਾਹਣ ਦੀ ਤੂੜੀ ਕਰਨ ਲੈ ਰਹੇ ਸੀਗੇ, ਭੱਜ ਕੇ ਮਸ਼ੀਨ ਬਾਹਰ ਕੱਢੀ ਆ ਨਾਲੇ ਟਰੈਕਟਰ ਤੇ ਉਹ ਤੋਂ ਉਹ ਚ ਸਾਰੇ ਚ ਲਾਂਗੜ ਦੀ, ਉਹਦੇ ਦਸ ਕਿੱਲਿਆਂ ਦਾ ਲਾਂਗੜ ਬਣਦਾ ਸੀ, ਲਾਂਗੜ ਦੇ ਵਿੱਚ ਦੀ ਹੋ ਕੇ ਅੱਗ, ਲਾਂਗੜ ਤੁਹਾਨੂੰ ਪਤਾ ਸੁੱਕਾ ਹੁੰਦਾ, ਇਹਦੇ ਨਾਲ ਗੰਨੇ ਨੂੰ ਪੈ ਗਈ।
ਹਾਂ ਹੂੰ ਅੱਜ ਕੱਲ੍ਹ ਤਾਂ ਵੈਸੇ ਹੀ ਆਪਾਂ ਨੂੰ ਪਤਾ ਅੱਗ ਪੈ ਜਾਂਦੀ ਹੈ। ਤੇ ਆਹ ਸਾਈਡ ਵੀ ਖੜਿਆ ਵੀ ਗੰਨਾ ਦੇਖ ਸਕਦੇ ਹੋ, ਆਹ ਸਾਈਡ ਵੀ ਮੱਚਿਆ। ਕਹਿੰਦੇ ਅਸੀਂ ਅੱਗ ਦੇ।